ਇੱਥੇ ਬੰਤਾ ਹੈ ਮੈਂ ਕਰਾ ਕਿਹੜਾ ਫੋਨ ਲੈ ਚੱਲ ਉਹਦਾ ਚੱਕ ਮੈਂ ਰੱਖਦਾ ਤੂੰ ਆ ਵੀ ਦਿਨਾ ਬਾਲਾ ਬਾਪਾ ਇਹ ਮੈਨੂੰ ਉਹ ਵੀ ਚੱਕ ਲੈ ਚੱਕ ਲੈ ਚੱਲ ਇਹ ਜੋ ਕੋ ਬਾ ਡਿਕਟ ਜਿੱਤ ਵਾਲਾ ਉਹ ਇੱਧਰ ਹੁ ਆਏ ਹੋਏ ਇਹਦਾ ਟਾਇਰਾਂ ਨਾਲੀ ਟੁੱਟਦਾ ਚੱਕ ਵਾਹ ਜਿੱਤੇ ਸਭੇ ਰਵਾਹਿੰਦਾ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ